ਤੁਸੀਂ ਗਾਉਣ ਵਾਲਿਆਂ ਨੂੰ ਵੀ ਬੁਲਾਓ, ਇਹ ਗੱਪਾਂ ਬਹੁਤ ਮਾਰਦੇ ਆ, ਬੰਦੂਕਾਂ ਚੱਕੀ ਫਿਰਦੇ ਆ, ਗੰਡਾਸੇ ਹੱਥਾਂ 'ਚ ਹੈ, ਡਰਦੇ ਨਹੀਂ, ਸਿਸਟਮ ਥਾਣੇਦਾਰ ਪੁੱਛ ਕੇ ਲੱਗਦਾ ਹੈ। ਉਹ ਮਤਲਬ ਹੁਣ ਇਹਨਾਂ ਨੂੰ ਵੀ ਆਉਣਾ ਪੱਤਾ ਪੈਣਾ ਹੀ ਹੈ ਨਾ, ਨਹੀਂ ਤਾਂ ਫਿਰ ਜਿਹੜੇ ਵਿਆਹ 'ਚ ਟੱਕਰਿਆ ਘੇਰ ਲਿਓ। ਆ ਵਿਆਹ ਹੈ ਗਾਂ ਗਾਂ।
ਤੁਹਾਡੇ ਨਾਲ ਕੋਈ ਕਲਾਕਾਰ ਹੋਰ ਵੀ ਨਹੀਂ ਨੇ ਜਿਹਨਾਂ ਨੂੰ ਮਤਲਬ ਅਸੀਂ
ਇਹ ਸਾਰੇ ਆਉਣਗੇ। ਉਹਨਾਂ ਦੀ ਆਪਣੀ ਨਹੀਂ, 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 ਮੇਰੀ ਗੱਲ ਸੁਣੋ।
ਨਹੀਂ, ਉਹ ਸਿਰਫ ਨਹੀਂ, ਸਾਰੇ ਕਲਾਕਾਰ।
ਕੱਲ ਤੋਂ ਆ
ਜੀਤ ਜਗਜੀਤ ਨੂੰ ਬੁਲਾਓ ਜੀ।
ਤੁਸੀਂ ਜੇ ਕਹੋਗੇ, ਮੇਰੀ ਗੱਲ
ਨਹੀਂ, ਅਸਲ 'ਚ ਇੱਕ ਤਾਂ ਬਈ ਅਸੀਂ ਰੀਚ ਕਰੀਏ, ਇੱਕ ਤੁਸੀਂ ਆਪਦੇ ਲੈਵਲ ਤੇ।
ਦੇਖੋ, ਤੁਸੀਂ ਜੇ ਕਹਿ ਕੇ ਬੁਲਾਓਗੇ ਫਿਰ ਉਹਨਾਂ ਦਾ ਆਉਣਾ ਕੀ ਹੈ? ਉਹ ਆਪ ਕਿਉਂ ਨਹੀਂ ਆਊਗਾ? ਕਲਾਕਾਰ ਨੂੰ ਆਉਣਾ
ਉਹਨਾਂ ਨੂੰ ਖੁਦ ਵੀ ਸ਼ਰਮ ਆਉਣੀ ਚਾਹੀਦੀ ਹੈ, ਹਿੱਸੇ ਪੰਜਾਬ ਦੇ ਨੇ।
ਜਿੰਨਾ ਆਪਾਂ ਬੋਲਦਾ ਸ਼ਰਮ ਆਈ ਜਾਂਦੀ।
ਤੁਹਾਡੇ ਵਿਆਹ ਤੇ ਨੱਚਣਾ, ਖਾਣੇ ਲਾਉਣੇ ਆ, ਰੁਪਈਏ ਕਿੱਥੋਂ ਆਉਣੇ ਗਾਉਣ ਵਾਲੇ ਨੇ? ਇਹਦਾ ਤੂੜੀ ਵੇਚਣ ਲੱਗ ਜਾਣਗੇ ਜੇ ਤੁਸੀਂ ਹੜਤਾਲ ਕਰਤੀ। ਜੇ ਨਵੇਂ ਵਿਆਹ ਕਰਾਉਣ ਨੇ ਕਹਿਤਾ ਵੀ ਅਸੀਂ ਗਾਉਣ ਵਾਲਾ ਬੁਲਾਉਣਾ ਕੋਈ ਨਹੀਂ, ਵੀ ਤੁਹਾਨੂੰ ਦੇਖਿਓ ਆ ਸਾਰੀਆਂ ਡਿਫੈਂਡਰਾਂ ਬੈਂਕਾਂ ਵਾਲੇ ਚੱਕ ਲੈ ਜਾਣੀਆਂ।
ਪੰਜਾਬੀ ਯੂਨੀਵਰਸਿਟੀ ਚੰਡੀਗੜ੍ਹ ਦੇ ਮੁੱਦੇ 'ਤੇ ਬੱਬੂ ਮਾਨ ਤੋਂ ਇਲਾਵਾ ਕੋਈ ਪੱਤਰਕਾਰ ਜਾਂ ਕੋਈ ਗਾਇਕ ਉੱਥੇ ਨਹੀਂ ਪਹੁੰਚਿਆ। ਇੱਕ ਮੱਕੜ ਪਹੁੰਚਿਆ ਸੀਗਾ, ਇੱਕ ਸ਼ਾਇਦ ਥਲੀ ਆਇਆ ਸੀਗਾ, ਬਾਕੀ ਹੋਰ ਕੋਈ ਗਾਇਕ ਹਜੇ ਤੱਕ ਪਹੁੰਚਿਆ ਨਹੀਂ ਹੈਗਾ। ਕਿੰਨੇ ਦਿਨ ਹੋ ਗਏ ਧਰਨਾ ਲੱਗੇ ਨੂੰ, ਪਰ ਹਜੇ ਤੱਕ ਸੋਸ਼ਲ ਮੀਡੀਆ 'ਤੇ ਨਾ ਕੋਈ ਸਟਾਰ, ਜਿੰਨੇ ਵੀ ਸਟਾਰ ਨੇ ਜਾਂ ਪੱਤਰਕਾਰ, ਕੋਈ ਨਹੀਂ ਪਹੁੰਚਿਆ ਹੈਗਾ, ਕੋਈ ਸਪੋਰਟ ਨਹੀਂ ਕਰ ਰਿਹਾ। ਇਹ ਨੇ ਆਪਣੇ ਅਖੌਤੀ ਪੱਤਰਕਾਰ। ਬਾਕੀ ਤੁਸੀਂ ਬੱਬੂ ਮਾਨ ਦੀ ਇਹ ਵੀਡੀਓ ਦੇਖ ਲਓ, ਉਹਨੇ ਜਵਾਬ ਦੇ ਦਿੱਤਾ ਵੀ ਕੀ ਕਰਨਾ ਚਾਹੀਦਾ ਇਹ ਗਾਇਕਾਂ ਨਾਲ।